ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪਰ ਸਰਕਾਰ ਇੱਥੋਂ ਤੱਕ ਗਿਰ ਗਈ। ਉਹਨੇ ਜਿਹੜੀ ਆ ਕੱਲ ਹਜੇ ਅਨੰਦਪੁਰ ਸਾਹਿਬ ਦਾ ਸ਼ਹੀਦੀ ਸਾਕਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਮਨਾ ਕੇ ਹਟੀ ਹੈ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਅਸੀਂ ਸਿੱਖਾਂ ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ, ਪਹਿਲਾਂ ਵਿੱਚ ਸਾਡੇ ਕੇਸ ਰੌਲੇ ਇਹਨਾਂ ਨੇ।
ਬਾਈ ਜੀ, ਸੱਟਾਂ ਲੱਗੀਆਂ ਨੇ।
ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਵੀ ਅਸੀਂ ਸਿੱਖਾਂ ਹਿੱਤੀ ਆ?
ਜ਼ਬਰਦਸਤੀ, ਉਹ ਦੇਖੋ, ਉਹ ਦੇਖੋ, ਉਹ ਜ਼ਬਰਦਸਤੀ ਕਰ ਰਹੇ ਨੇ, ਉਹ ਦੇਖੋ, ਉਹ ਦੇਖੋ, ਉਹ ਜ਼ਬਰਦਸਤੀ ਕਰ ਰਹੇ ਨੇ, ਉਹ ਦੇਖੋ, ਇਹ ਜ਼ਬਰਦਸਤੀ ਕਰ ਰਹੇ, ਉਹ ਦੇਖੋ, ਉਹ ਦੇਖੋ, ਉਹ ਜ਼ਬਰਦਸਤੀ। ਮੁਰਦਾਬਾਦ, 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 ਮੁਰਦਾਬਾਦ।
ਤੇ ਪੰਜਾਬ ਵਿੱਚ ਰੋਡਵੇਜ ਕਰਮਚਾਰੀ ਅੱਜ 28 ਨਵੰਬਰ ਹੜਤਾਲ ਤੇ ਨੇ। ਪੂਰੇ ਸੂਬੇ ਵਿੱਚ ਹਫੜਾ ਦਫੜੀ ਮਚ ਗਈ ਹੈ। ਸੰਗਰੂਰ ਵਿੱਚ ਇੱਕ ਕਰਮਚਾਰੀ ਨੇ ਆਪਣੇ ਆਪ ਤੇ ਪੈਟਰੋਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਹੀ ਪਟਿਆਲਾ ਅਤੇ ਰੋਪੜ ਵਿੱਚ ਵੀ ਪੁਲਿਸ ਮੁਲਾਜ਼ਮਾਂ ਅਤੇ ਬੱਸ ਮੁਲਾਜ਼ਮਾਂ ਵਿਚਾਲੇ ਜੰਮ ਕੇ ਝੜਪਾਂ ਹੋਈਆਂ ਨੇ। ਤਸਵੀਰਾਂ ਰੋਪੜ ਅਤੇ ਪਟਿਆਲਾ ਦੀਆਂ ਨੇ, ਜਿੱਥੇ ਕਿ ਪੁਲਿਸ ਮੁਲਾਜ਼ਮਾਂ ਅਤੇ ਬੱਸ ਮੁਲਾਜ਼ਮਾਂ ਵਿਚਾਲੇ ਖਿੱਚ ਧੂਹ ਹੋਈ ਹੈ। ਕਈ ਬੱਸ ਮੁਲਾਜ਼ਮਾਂ ਦੀਆਂ ਪੱਗਾਂ ਤੱਕ ਉਤਰ ਗਈਆਂ ਨੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜੋ ਮੁਲਾਜ਼ਮ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਦੇ ਨਾਲ ਧੱਕਾ। ਮੈਂ ਪਟਿਆਲਾ ਪੁਲਿਸ ਨਾਲ ਲੜਾਈ ਹੋਈ ਕਾਫੀ ਜ਼ਿਆਦਾ।
ਆ ਰੋਪੜ ਡਿਪੂ 'ਚ ਵੀ ਬੰਦੇ ਅਰੈਸਟ ਕਰ ਰਹੇ ਨੇ ਜ਼ਬਰਦਸਤੀ। ਉਹ ਦੇਖੋ, ਉਹ ਦੇਖੋ, ਉਹ ਜ਼ਬਰਦਸਤੀ ਕਰ ਰਹੇ ਨੇ, ਉਹ ਦੇਖੋ, ਉਹ ਦੇਖੋ, ਉਹ ਜ਼ਬਰਦਸਤੀ ਕਰ ਰਹੇ ਨੇ, ਉਹ ਦੇਖੋ, ਇਹ ਜ਼ਬਰਦਸਤੀ ਕਰ ਰਹੇ, ਉਹ ਦੇਖੋ, ਉਹ ਦੇਖੋ, ਉਹ ਜ਼ਬਰਦਸਤੀ। ਮੁਰਦਾਬਾਦ, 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 ਪੰਜਾਬ ਸਰਕਾਰ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਉਹ ਅੱਗੇ ਕਰ ਦੋ, ਅੱਗੇ ਲਾਓ, ਅੱਗੇ ਲਾਓ ਗੱਡੀਆਂ। ਆ ਦੇਖੋ ਜ਼ਬਰਦਸਤੀ, ਉਹ ਦੇਖੋ ਗੱਡੀਆਂ 'ਚ ਜ਼ਬਰਦਸਤੀ ਬਿਠਾ ਰਹੇ ਨੇ, ਧੱਕਾ ਸ਼ਰੇਆਮ ਧੱਕਾ ਕਰ ਰਹੇ ਨੇ। ਦੇਖੋ, ਆ ਦੇਖ ਲਓ, ਉਹ ਗਾਹਾਂ ਲਾ ਲਓ, ਗਾਹਾਂ ਕਰ ਲਓ, ਉਹ ਵੱਟ ਲਓ ਗੱਡੀਆਂ, ਗਾਹਾਂ ਕਰੋ, ਗੱਡੀਆਂ ਲਾਓ, ਗੱਡੀਆਂ ਅੱਗੇ ਲਾ ਲਓ, ਕਰੋ ਬੰਦ ਕਰ ਦਿਓ ਰੋਡ, ਬੰਦ ਕਰੋ ਫਟਾਫਟ, ਬੰਦ ਕਰ ਦਿਓ, ਗਾਹਾਂ ਕਰ ਦਿਓ, ਗੱਡੀਆਂ ਅੱਗੇ ਕਰ ਦਿਓ, ਲਾ ਦਿਓ ਗਾਹਾਂ ਨੂੰ ਕਰਕੇ। ਹਾਂ, ਗੱਡੀਆਂ ਕਰੋ, ਜਮੀ ਬੰਦ ਕਰੋ ਰੋਡ।
ਉਧਰ ਲੁਧਿਆਣਾ ਵਿੱਚ ਕੁਝ ਕਰਮਚਾਰੀ ਪਾਣੀ ਦੀਆਂ ਟੈਂਕੀਆਂ ਤੇ ਚੜ੍ਹੇ ਨੇ ਅਤੇ ਉਹਨਾਂ ਵੱਲੋਂ ਕਿਲੋਮੀਟਰ ਸਕੀਮ ਤੇ ਚੱਲਦੀਆਂ ਬੱਸਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਪ੍ਰਾਈਵੇਟ ਅਦਾਰਾ ਦੇਣ ਜਾ ਰਹੀ ਹੈ, ਉਹ ਸਾਡੀ ਮੰਗ ਸੀ, ਅਸੀਂ ਉਹਦਾ ਵਿਰੋਧ ਕੀਤਾ, ਪਰ ਸਰਕਾਰ ਇੱਥੋਂ ਤੱਕ ਗਿਰ ਗਈ। ਉਹਨੇ ਜਿਹੜੀ ਆ ਕੱਲ ਹਜੇ ਅਨੰਦਪੁਰ ਸਾਹਿਬ ਦਾ ਸ਼ਹੀਦੀ ਸਾਕਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਮਨਾ ਕੇ ਹਟੀ ਹੈ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਅਸੀਂ ਸਿੱਖਾਂ ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ, ਵਿੱਚ ਸਾਡੇ ਕੇਸ ਰੌਲੇ ਇਹਨਾਂ ਨੇ।
ਬਾਈ ਜੀ, ਸੱਟਾਂ ਲੱਗੀਆਂ ਨੇ। ਉਹ ਥੱਲੇ ਕਰ ਤੂੰ।
ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਵੀ ਅਸੀਂ ਸੇਖਾਂ ਹਿੱਤੀ ਆ?
ਸੱਟਾਂ ਲੱਗੀਆਂ ਨੇ ਸੁਲਤਾਨ?
ਬਿਲਕੁਲ ਸੱਟਾਂ ਲੱਗੀਆਂ, ਡੰਡੇ ਮਾਰੇ ਗਏ, ਸਾਡੇ ਕੱਪੜੇ ਪਾੜੇ ਗਏ, ਕੱਛੇ ਦੇ ਵਿੱਚ ਬੈਠਾ ਵਾ, ਸਾਡੇ ਕੱਪੜੇ ਪਾੜਦੇ, ਸਾਡੀਆਂ ਪੱਗਾਂ ਲਾਹ ਗਈਆਂ ਸਾਡੇ।
ਬਾਈ ਜੀ, ਕਹਿਣਾ ਕੀ ਚਾਹੋਗੇ ਪੁਲਿਸ ਦੇ ਵਤੀਰੇ ਨੂੰ?
ਪੁਲਿਸ ਪ੍ਰਸ਼ਾਸਨ ਦੇ ਧੱਕੇ।
ਆਹ ਦੇਖੋ।
ਤਾਂ ਇਹ ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਪੁਲਿਸ ਅਤੇ ਰੋਡਵੇਜ਼ ਕਰਮਚਾਰੀਆਂ ਵਿਚਾਲੇ ਝੜਪ ਹੋਈ ਹੈ। ਪੁਲਿਸ ਨੇ ਕਈ ਕਰਮਚਾਰੀਆਂ ਨੂੰ ਹਿਰਾਸਤ ਵਿੱਚ ਵੀ ਲਿਆ ਹੈ। ਪੰਜਾਬ ਭਰ ਵਿੱਚ ਬੱਸਾਂ ਨੂੰ ਬੰਦ ਕੀਤਾ ਗਿਆ ਹੈ। ਬੱਸ ਮੁਲਾਜ਼ਮ ਕਿਲੋਮੀਟਰ ਸਕੀਮ ਤੇ ਚੱਲਦੀਆਂ ਬੱਸਾਂ ਦਾ ਵਿਰੋਧ ਕਰ ਰਹੇ ਨੇ। ਕਿਲੋਮੀਟਰ ਸਕੀਮ ਅਧੀਨ ਬੱਸਾਂ ਦੇ ਟੈਂਡਰ ਰੱਦ ਕਰਨ ਦੀ ਮੰਗ ਇਹਨਾਂ ਕਾਮਿਆਂ ਵੱਲੋਂ ਕੀਤੀ ਜਾ ਰਹੀ ਹੈ।
ਮੇਰਾ ਨਾਮ ਹਰਜਿੰਦਰ ਸਿੰਘ, ਪੰਜਾਬ roadways Punbus PRTC contract worker union 25/11 ਦਾ ਵਰਕਸ਼ਾਪ ਦਾ ਮੈਂ ਪ੍ਰਧਾਨ ਹਾਂ ਜੀ। ਦੇਖੋ ਜੀ, ਜਿਹੜਾ ਅੱਜ ਦਾ ਬੰਦ ਕਰਨ ਦਾ ਸਾਨੂੰ ਨੌਬਤ ਆਈ ਆ, ਜਿਹੜਾ ਅੱਜ ਪੰਜਾਬ ਰੋਡਵੇਜ਼ ਪਨਬੱਸ ਦੇ ਵਿੱਚ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਣ ਜਾ ਰਹੇ ਸੀਗੇ 2 ਵਜੇ, ਤੇ ਸਾਡਾ 12 ਵਜੇ ਸ਼ਾਂਤਮਈ ਗੇਟ ਰੈਲੀਆਂ ਸੀਗੀਆਂ, ਪਰ ਸਰਕਾਰ ਨੇ ਜਿਹੜੇ ਸਾਡੇ ਆਗੂ ਨੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਅੰਦਾਜ਼ ਕੀਤਾ ਗਿਆ ਤੇ ਸਾਨੂੰ ਉਸ ਦੇ ਰੋਸ ਵਜੋਂ ਜਿਹੜੇ ਪਹਿਲੇ ਟਾਈਮ ਤੋਂ ਨੇ ਪੂਰੇ ਪੰਜਾਬ ਦੇ ਜਿਹੜੇ ਬੱਸ ਸਟੈਂਡ ਬੰਦ ਕਰਨੇ ਨੇ, ਉਹ ਬੰਦ ਕਰਨ ਦੀ ਨੌਬਤ ਆਈ ਹੈ ਜੀ। ਮੰਗਾਂ ਜੀ, ਸਾਡੇ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਰੱਦ ਕੀਤੇ ਜਾਣ, ਮਹਿਕਮੇ ਦੀਆਂ ਆਪਣੀਆਂ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ, ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਜਿਹੜੀਆਂ ਹੋਰ ਮੰਗਾਂ ਨੇ ਸਾਡੇ ਮੰਗ ਪੱਤਰ ਵਿੱਚ ਪੰਜਾਬ ਸਰਕਾਰ ਨੂੰ ਦਿੱਤੇ ਹੋਏ ਨੇ, ਜਿਹਤੇ ਵਾਰ-ਵਾਰ ਮੀਟਿੰਗਾਂ ਵੀ ਹੋਈਆਂ ਨੇ ਤੇ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਸਾਰੀਆਂ ਬੇਸਿੱਟਾ ਨਿਕਲੀਆਂ ਨੇ। ਸੋ ਉਸਦੇ ਰੋਸ ਵਜੋਂ ਜਿਹੜੇ ਸਾਨੂੰ ਅੱਜ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਨੇ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੇ ਮਸਲੇ ਨੇ, ਮੰਗਾਂ ਨੇ, ਜਾਇਜ਼ ਨੇ, ਉਹਨਾਂ ਦਾ ਹੱਲ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।
ਸਰਕਾਰ ਨਾਲ ਮੀਟਿੰਗਾਂ ਸਾਡੀਆਂ ਜੀ 35 ਤੋਂ 40 ਮੀਟਿੰਗਾਂ ਹੋ ਚੁੱਕੀਆਂ ਨੇ, ਸਾਰੀਆਂ ਮੀਟਿੰਗਾਂ ਬੇਸਿੱਟਾ ਰਹੀਆਂ ਨੇ। ਜਿੱਥੋਂ ਗੱਲ ਸ਼ੁਰੂ ਹੁੰਦੀ ਆ, ਉੱਥੇ ਹੀ ਗੱਲ ਖਤਮ ਹੋ ਜਾਂਦੀ ਆ। ਉਹੀ ਮੀਟਿੰਗਾਂ ਵਾਰ-ਵਾਰ ਹੋ ਰਹੀਆਂ ਨੇ ਤੇ ਸਰਕਾਰ ਹੈ ਜਿਹੜੀ ਉਹ ਮਸਲੇ ਨੂੰ ਹੱਲ ਵਾਲੇ ਪਾਸੇ ਨੂੰ ਨਹੀਂ ਜਾ ਰਹੀ ਤੇ ਸਗੋਂ ਪ੍ਰਾਈਵੇਟ ਕਾਰਪੋਰੇਟਾਂ ਨਾਲ ਸਾਂਝ ਪੁਗਾਉਣ ਦੇ ਲਈ, ਵਾਰ-ਵਾਰ ਮਹਿਕਮੇ ਨੂੰ ਖਤਮ ਕਰਨ ਦੇ ਲਈ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਲੈ ਕੇ ਆ ਰਹੀ ਹੈ ਜੀ।
ਕੀ ਕਾਰਨ ਸਮਝਦੇ ਹੋ ਕਿ ਸਮਝੌਤਾ ਨਹੀਂ ਹੋ ਪਾ ਰਿਹਾ ਪੀਆਰਟੀਸੀ ਦੇ ਸਰਕਾਰ ਦੇ ਮੁਤਾਬਕ?
ਦੇਖੋ ਜੀ, ਅਸੀਂ ਚਾਹੁੰਦੇ ਹਾਂ ਵੀ ਮਹਿਕਮੇ ਨੂੰ ਬਚਾਇਆ ਜਾਵੇ, ਮਹਿਕਮੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ। ਜੇ ਮਹਿਕਮੇ ਦੀਆਂ ਸਰਕਾਰੀ ਬੱਸਾਂ ਪੈਣਗੀਆਂ ਤਾਂ ਜਿਹੜੇ ਸਾਡੇ ਪੰਜਾਬ ਦੇ ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਇੱਥੇ ਮੁਹੱਈਆ ਹੋਣਗੇ। ਸੋ ਇਸ ਅਦਾਰਿਆਂ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਅਸੀਂ ਪੰਜਾਬ ਦੇ ਖਜ਼ਾਨੇ ਨੂੰ ਬਚਾਉਣ ਦੀ ਗੱਲ ਕਰਦੇ ਹਾਂ। ਇਹ ਲੋਕਾਂ ਦੀ ਸਹੂਲਤ ਦੇ ਅਦਾਰੇ ਨੇ। ਅੱਜ ਤੁਸੀਂ ਦੇਖ ਲਓ, ਇੱਕ ਬੱਸ ਦੇ ਵਿੱਚ 50 50 ਸਵਾਰੀਆਂ ਹੁੰਦੀਆਂ ਨੇ, ਉਹਦੇ ਵਿੱਚ 50 ਸੀਟਾਂ ਵਾਲੀ ਦੇ ਵਿੱਚ 100 ਪਲੱਸ ਅਸੀਂ ਸਵਾਰੀ ਨੂੰ ਸਫ਼ਰ ਕਰਾ ਰਹੇ ਹਾਂ। ਅਸੀਂ ਉਸ ਬੱਸਾਂ ਦੀ ਮੰਗ ਕਰਦੇ ਹਾਂ ਵੀ ਉਹਨਾਂ ਦੀ ਜਿਹੜੀ ਗਿਣਤੀ ਆ ਉਹ ਵਧਾਈ ਜਾਵੇ, ਇਸ ਅਦਾਰਿਆਂ ਨੂੰ ਬਚਾਇਆ ਜਾਵੇ, ਇਸ ਜਿਹੜੀ ਸਰਕਾਰੀ ਖਜ਼ਾਨੇ ਨੇ ਉਹਦੀ ਲੁੱਟ ਨੂੰ ਬਚਾਇਆ ਜਾਵੇ, ਮਹਿਕਮੇ ਦੀ ਆਪਣੀ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ। ਦੇਖੋ ਜੀ, ਲੋਕ ਖੱਜਲ ਹੋ ਰਹੇ ਨੇ, ਲੋਕ ਸਫ਼ਰ ਕਰਦੇ ਨੇ, ਉਦੋਂ ਵੀ ਖੱਜਲ ਹੁੰਦੇ ਨੇ। ਇੱਕ ਬੱਸ ਦੇ ਵਿੱਚ 50 ਜਾਂ 48 ਸੀਟਾਂ ਨੇ ਜਾਂ 58 ਸੀਟਾਂ ਨੇ, ਉਹਦੇ ਵਿੱਚ ਵੀ ਅਸੀਂ ਉਹਦੀ ਸ਼ਮਤਾ ਤੋਂ ਡਬਲ ਨੂੰ ਸਫ਼ਰ ਕਰਾ ਰਹੇ ਹਾਂ। ਉੱਥੇ ਜਿਹੜੀਆਂ ਸਾਡੀਆਂ ਮਾਤਾ ਨੇ, ਭੈਣਾਂ ਨੇ, ਜਿਹੜੇ ਬੱਚੇ ਨੇ, ਉਹ ਵੀ ਲਮਕ ਕੇ ਜਾਂ ਖੜੇ ਹੋ ਕੇ ਜਾਂ ਬਹੁਤ ਤੰਗ ਪਰੇਸ਼ਾਨੀ ਨਾਲ ਸਫ਼ਰ ਕਰਦੇ ਨੇ। ਅਸੀਂ ਉਹਨਾਂ ਦੀਆਂ ਮੰਗਾਂ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ ਤੇ ਉਸ ਬੱਸਾਂ ਜਿਹੜੀਆਂ ਮਹਿਕਮੇ ਦੀਆਂ ਪੈਣਗੀਆਂ, ਜਿੱਥੇ ਮਹਿਕਮੇ ਦੀ ਤਰੱਕੀ ਹੋਊਗੀ, ਮਹਿਕਮਾ ਵਾਧੇ ਵਾਲੇ ਪਾਸੇ ਜਾਊਗਾ ਤੇ ਉੱਥੇ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਨੇ ਉਹਨਾਂ ਨੂੰ ਵੀ ਇੱਥੇ ਰੁਜ਼ਗਾਰ ਦੇ ਸਾਧਨ ਮੁਹੱਈਆ ਹੋਣਗੇ।
ਅੱਜ ਧਰਨਾ ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਰਹੇਗਾ?
ਦੇਖੋ ਜੀ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਧੱਕਾ ਕੀਤਾ ਜਾ ਰਿਹਾ। ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਚੁੱਕ ਕੇ ਥਾਣਿਆਂ ਦੇ ਵਿੱਚ ਜਾਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਜਿੰਨਾ ਚਿਰ ਪਰ ਇਹ ਟੈਂਡਰ ਰੱਦ ਨਹੀਂ ਹੁੰਦੇ, ਸਾਡੇ ਜਿਹੜੇ ਸਾਥੀ ਚੱਕੇ ਗਏ ਨੇ ਉਹਨਾਂ ਨੂੰ ਬਾਇੱਜ਼ਤ ਬਰੀ ਨਹੀਂ ਕਰਦੇ, ਓਨਾ ਚਿਰ ਇਹ ਸਾਡਾ ਜਿਹੜਾ ਸੰਘਰਸ਼ ਆ ਉਹ ਕਰ ਰਹੇ ਆ। ਜੇ ਲੋੜ ਪਈ ਸਾਨੂੰ ਇਹ ਸੰਘਰਸ਼ ਹੋਰ ਵੀ।
ਤਾਂ ਬੱਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇਸ ਵਾਰ ਉਹਨਾਂ ਦੀ ਹੜਤਾਲ ਅਣਮਿੱਥੇ ਸਮੇਂ ਲਈ ਹੋਵੇਗੀ। ਇਸ ਦੌਰਾਨ ਹੜਤਾਲ ਦੇ ਐਲਾਨ ਤੋਂ ਬਾਅਦ ਪੰਜਾਬ ਸਰਕਾਰ ਵੀ ਕਰਮਚਾਰੀਆਂ ਤੇ ਸਖਤੀ ਕਰ ਰਹੀ ਹੈ। ਸੂਬੇ ਭਰ ਵਿੱਚ ਯੂਨੀਅਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬੱਸ ਹੜਤਾਲ ਕਾਰਨ ਹਾਲਾਂਕਿ ਜਨਤਾ ਨੂੰ ਵੀ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਧਰ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹ ਡਿਊਟੀ ਪੁਗਾ ਰਹੇ ਨੇ ਅਤੇ ਇਹਨਾਂ ਬੱਸ ਮੁਲਾਜ਼ਮਾਂ ਨੂੰ ਰੋਕਣ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪੁਲਿਸ ਪ੍ਰਸ਼ਾਸਨ ਮਾਰਨਿੰਗ ਤੋਂ ਮੌਜੂਦ ਆ। ਸਾਡੀ ਇਹਨਾਂ ਨਾਲ ਗੱਲਬਾਤ ਚੱਲਦੀ ਸੀ ਕਿ ਤੁਸੀਂ ਜੇ ਕੋਈ ਐਜੀਟੇਸ਼ਨ ਕਰਨੀ ਹੈ ਇਹਨੂੰ ਪੀਸਫੁਲੀ ਕਰ ਲਓ, ਬਟ ਇਹਨਾਂ ਨੇ ਫਿਰ ਗੇਟ ਨੂੰ ਲੌਕ ਲਾਣੇ ਸ਼ੁਰੂ ਕਰਤੇ, ਬੱਸਸ ਲਾਣੀਆਂ ਸ਼ੁਰੂ ਕਰਤੀਆਂ। ਉਦੋਂ ਬਾਅਦ ਫਿਰ ਇਹ ਪੈਟਰੋਲ ਦੀਆਂ ਬੋਟਲਸ ਲੈ ਕੇ ਆ ਗਏ ਔਰ ਉਦੋਂ ਬਾਅਦ ਫਿਰ ਭੜਕਾਊ ਭਾਸ਼ਣ ਚੱਲ ਗਏ। ਮੈਂ ਵੀ ਇੱਥੇ ਸੀਗਾ, ਨਾਲ ਮੇਰੀ ਡਿਊਟੀ ਮੈਜਿਸਟ੍ਰੇਟ ਸੀ। ਅਸੀਂ ਉਹਨਾਂ ਨੂੰ ਬਾਰ-ਬਾਰ ਸਮਝਾਇਆ ਵੀ ਕਾਨੂੰਨ ਨੂੰ ਹੱਥ 'ਚ ਨਾ ਲਓ ਔਰ ਹਰ ਚੀਜ਼ ਦਾ ਜਿਹੜਾ ਹੱਲ ਹੈ ਗੱਲਬਾਤ ਕਰਕੇ ਜਾਂ ਕਿਸੇ ਤਰੀਕੇ ਨਾਲ ਹੋ ਜਾਂਦਾ ਜਾਂ ਪੀਸਫੁਲ ਆਪਣਾ ਕਰ, ਬਟ ਇਹਨਾਂ ਨੇ ਜਿਹੜੀ ਹੈ ਵਾਇਲੈਂਸ ਧਰਨੇ ਦੇ ਵਿੱਚ ਜਿਹੜੀ ਹੈ ਉਹ ਇੰਟਰੋਡਿਊਸ ਕਰਨੀ ਸ਼ੁਰੂ ਕਰਤੀ। ਜਦੋਂ ਅਸੀਂ ਦੁਬਾਰਾ ਇਹਨਾਂ ਨਾਲ ਗੱਲ ਕਰਨ ਆਏ ਤੀਜੀ ਚੌਥੀ ਵਾਰੀ, ਤਾਂ ਆਪਾਂ ਦੇਖਿਆ ਵੀ ਇਹਨਾਂ ਨੇ ਜਿਹੜੀ ਬੱਸ ਹੈ ਉਹ ਸਟਾਰਟ ਕਰਕੇ ਗੇਟ ਵੱਲ ਨੂੰ ਸਿੱਧੀ ਕਰਤੀ।
ਤਾਂ ਉਦੋਂ ਬਾਅਦ ਫਿਰ according to proper SOP duty magistrate ਤੋਂ ਪਰਮਿਸ਼ਨਸ ਲੈ ਕੇ ਫਿਰ ਅਸੀਂ ਫੋਰਸ ਨੂੰ ਯੂਜ਼ ਕੀਤਾ ਔਰ ਉਹਨਾਂ ਨੂੰ ਸੇਫਲੀ ਡਿਟੇਨ ਕੀਤਾ। ਉਸ ਡਿਟੈਂਸ਼ਨ 'ਚ ਦੋਵੇਂ ਧਿਰਾਂ ਨੂੰ, ਉਹਨਾਂ ਨੂੰ ਵੀ ਔਰ ਸਾਡੇ ਵਾਲੇ ਪਾਸੇ ਵੀ ਖਿੱਚਾ ਧੂਹੀ 'ਚ ਇੰਜਰੀਜ਼ ਆਈਆਂ ਨੇ। ਔਰ ਮੈਂ ਇਹ ਕਹਾਂਗਾ, ਐਸ ਪਰ ਲਾਅ ਜੋ ਕਿਸੇ ਨੇ ਵਾਇਲੈਂਸ ਕੀਤੀ ਹੈ, ਉਹਦੇ ਜਿਹੜੀ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਏਗੀ ਔਰ ਜਿਹੜੀ ਅਮਨ ਅਮਾਨ ਤੇ ਸ਼ਾਂਤੀ ਹੈ ਉਹਦਾ ਧਿਆਨ ਰੱਖਿਆ ਜਾਏਗਾ।
ਕਿੰਨੇ ਲੋਕ ਜ਼ਖਮੀ ਹੋਏ ਸਰ?
ਸਰ, ਹਾਲੇ ਮੈਂ ਪੂਰੀ ਗਿਣਤੀ ਤਾਂ ਨਹੀਂ ਕੀਤੀ, ਬਟ ਮੈਨੂੰ ਲੱਗਦਾ ਕਿ 40 ਤੋਂ 50 ਬੰਦੇ ਇਹਨਾਂ ਦੇ ਮੋਟੇ-ਮੋਟੇ ਅਰੈਸਟ ਜਿਹੜੇ ਨੇ ਰਾਉਂਡ ਅਪ ਕੀਤੇ ਹੋਏ ਨੇ।
ਜ਼ਖਮੀ ਕਿੰਨੇ ਹੋਏ ਸਰ?
ਸਰ, ਨਹੀਂ ਨਹੀਂ ਸਰ, ਜ਼ਖਮੀ ਸਰ ਉਧਰ ਤਾਂ ਆਪਾਂ ਦੇਖਿਆ ਹੀ ਹੈ ਸਰ ਕਿ, ਬਟ ਇੱਧਰ ਸਾਡੇ ਵਾਲੇ ਪਾਸੇ ਵੀ ਕਈ ਮੁਲਾਜ਼ਮ।
ਸਰ, ਪੈਟਰੋਲ ਵਗੈਰਾ ਜਿਵੇਂ ਭਰੀਆਂ ਹੋਈਆਂ ਸੀ ਬੋਤਲਾਂ, ਕਿਸੇ ਨੇ ਪੈਟਰੋਲ ਤਾਂ ਨਹੀਂ ਪਾਇਆ?
ਨਹੀਂ ਸਰ, ਕਿਸੇ ਨੇ ਪੈਟਰੋਲ ਨਹੀਂ ਪਾਇਆ। ਅਸੀਂ ਬਕਾਇਦਾ ਈਅਰ ਮਾਰਕ ਕਰਕੇ ਰੱਖਿਆ ਸੀ। ਸਾਡੇ ਵਾਸਤੇ ਇੱਕ ਇੱਕ ਇਨਸਾਨੀ ਜਾਨ ਬੜੀ ਕੀਮਤੀ ਹੈ ਔਰ ਇਹ ਜਿਹੜਾ ਐਕਸ਼ਨ ਲੈਣਾ ਵੀ ਤਾਂ ਹੀ ਪਿਆ ਕਿਉਂਕਿ ਜਿਹੜਾ ਇਹਨਾਂ ਤੋਂ ਐਜੀਟੇਸ਼ਨ ਸੀਗਾ ਉਹ ਬਹੁਤ ਜ਼ਿਆਦਾ ਮਤਲਬ ਡੇਂਜਰਸ ਔਰ ਗਰਮ ਖਿਆਲ ਵਾਲੇ ਪਾਸੇ ਨੂੰ ਜਾ ਰਿਹਾ ਸੀਗਾ। ਜੇ ਕੋਈ ਬੱਚਾ ਜਾਂ ਹੋਰ ਇਸ ਪ੍ਰਵੋਕ ਭਾਸ਼ਣ ਤੋਂ ਬਾਅਦ ਆਪਦੇ ਆਪ ਤੇ ਅੱਗ ਲਾ ਲੈਂਦਾ ਜਾਂ ਕਿਸੇ ਬੱਸ ਤੇ ਅੱਗ ਲਾ ਦਿੰਦਾ ਤੇ ਜਾਂ ਜਿਵੇਂ ਬੱਸ ਉੱਤੇ ਚੜ੍ਹਾਈ ਸੀ ਤੇ ਰੇਸ ਦੇ ਰਹੇ ਸੀ, ਕੁਦਰਤੀ ਕਲੱਚ ਛੱਡ ਦਿੰਦਾ, ਤਾਂ ਅੱਗੇ ਜਿੰਨੇ ਮੁਲਾਜ਼ਮ ਸੀ ਉਹ ਵੀ ਥੱਲੇ ਆ ਜਾਂਦੇ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਰਾਉਂਡ ਅਪ ਕੀਤਾ।
ਤਾਂ ਦੱਸ ਦਈਏ ਕਿ ਅੱਜ ਸੂਬੇ ਭਰ ਵਿੱਚ ਪਨਬੱਸ ਪੀਆਰਟੀਸੀ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ ਹੈ। ਬੱਸ ਅੱਡਿਆਂ ਦੇ ਗੇਟ ਇਹਨਾਂ ਮੁਲਾਜ਼ਮਾਂ ਵੱਲੋਂ ਬੰਦ ਕੀਤੇ ਗਏ ਨੇ ਅਤੇ ਆਪਣੀਆਂ ਮੰਗਾਂ ਮਨਵਾਉਣ ਲਈ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਹਾਲਾਂਕਿ ਵੱਖ-ਵੱਖ ਥਾਵਾਂ ਤੇ ਪੁਲਿਸ ਅਤੇ ਬੱਸ ਮੁਲਾਜ਼ਮਾਂ ਵਿਚਾਲੇ ਤਿੱਖੀਆਂ ਝੜਪਾਂ ਵੀ ਦੇਖਣ ਨੂੰ ਮਿਲੀਆਂ ਨੇ। Bureau report, Central Punjab TV.